ਸਾਧ ਸੰਗਤ ਜੀਓ, ਦਸੰਬਰ ਮਹੀਨੇ ਘਰ 'ਚ ਇਹ ਦੋ ਚੀਜ਼ਾਂ ਸਦਾ ਲਈ ਕੱਢ ਦੇਣ ਔਰਤਾਂ ਭੈਣਾਂ, ਫਿਰ ਦੇਖਣਾ ਦਸਮ ਪਿਤਾ ਜੀ ਦੀ ਕਲਾ ਵਰਤਦੀ, ਹਰ ਚੀਜ਼ ਦੀ ਇੱਛਾ ਪੂਰੀ ਹੋਏਗੀ ਦੋ ਹਜ਼ਾਰ ਛੱਬੀ ਦੇ ਵਿੱਚ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਇਸ ਚੀਜ਼ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਗੁਰਮੁਖ ਪਿਆਰਿਓ, ਇਸ ਚੀਜ਼ ਨੂੰ ਸਮਝਣ ਵਾਸਤੇ ਸਾਨੂੰ ਜ਼ਰੂਰ ਸਹਾਰਾ ਲੈਣਾ ਪਏਗਾ। ਕਿਹੜੀ ਗੱਲ ਦਾ? ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਦਾ। ਪਾਤਸ਼ਾਹ ਕਹਿੰਦੇ, ਮਨਮੁਖ ਮੂਲੋਂ ਭੁੱਲਿਆ ਵਿੱਚ ਲੱਭ ਲੋਭ ਅਹੰਕਾਰ। ਸਤਿਗੁਰੂ ਤੋਂ ਭੁੱਲੇ ਹੋਏ ਮਨੁੱਖ ਮੂਲ ਤੋਂ ਭੁੱਲੇ ਹੋਏ ਹੁੰਦੇ ਹਨ, ਕਿਉਂਕਿ ਉਹਨਾਂ ਦੇ ਘਰ ਅੰਦਰ ਲੱਭ ਲੋਭ ਤੇ ਅਹੰਕਾਰ ਹੈ। ਕਿਹੜਾ ਘਰ? ਹਿਰਦਾ ਰੂਪ ਘਰ। ਹਿਰਦੇ ਰੂਪ ਘਰ ਦੇ ਵਿੱਚ ਅੰਦਰ ਜਿਹੜੇ ਵਿਕਾਰ ਬੈਠੇ ਨੇ। ਪਾਤਸ਼ਾਹ ਜੀ ਨੇ ਇਹ ਵੀ ਗੱਲ ਸਪਸ਼ਟ ਕਰ ਦਿੱਤੀ, ਕਹਿੰਦੇ ਪਾਪ ਕਰੈ ਇਨ ਪੰਚਨ ਕੇ ਵਸ ਰੇ। ਪਾਤਸ਼ਾਹ ਕਹਿੰਦੇ ਮਨੁੱਖ ਵਿਕਾਰ ਨਹੀਂ ਕਮਾਉਂਦਾ ਇਹਨਾਂ ਪੰਜਾਂ ਦੇ ਅਧੀਨ ਹੋ ਕੇ। ਇਸ ਦੇਹੀ ਮੇ ਪਾਂਚ ਚੋਰ ਵਸਹਿ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ। ਦੇਖੋ ਸਾਰੀ ਗੱਲ ਸਪਸ਼ਟ ਹੋ ਗਈ ਨਾ। ਪਾਤਸ਼ਾਹ ਕਹਿੰਦੇ ਇਹਨਾਂ ਦੇ ਵਸ ਹੋਇਆ ਮਨੁੱਖ ਵਿਕਾਰ ਕਮਾਉਂਦਾ ਹੈ, ਇਹਨਾਂ ਦੇ ਵਸ ਪੈ ਕੇ ਹੀ ਮਨੁੱਖ ਆਪਣੇ ਆਪ ਨੂੰ ਇੱਕ ਅਜਿਹੀ ਲੀਹ ਤੇ ਲੈ ਜਾਂਦਾ ਹੈ, ਅਜਿਹੀ ਟਰੈਕ ਤੇ ਲੈ ਜਾਂਦਾ ਹੈ, ਕਹਿੰਦੇ ਜਿੱਥੋਂ ਮਨੁੱਖ ਨਿਕਲ ਕੇ ਆਉਣ ਦੀ ਗੱਲ ਤੇ ਬੜੀ ਦੂਰ ਦੀ ਗੱਲ ਰਹੀ, ਕਹਿੰਦੇ ਮਨੁੱਖ ਅੰਦਰ ਨੂੰ ਧੱਸਦਾ ਹੀ ਚਲਿਆ ਜਾਂਦਾ। ਜਿਵੇਂ ਦਲਦਲ ਦੇ ਵਿੱਚ ਡਿੱਗਿਆ ਹੋਇਆ ਇੱਕ ਮਨੁੱਖ ਅੰਦਰ ਨੂੰ ਧੱਸਦਾ ਚਲਿਆ ਜਾਂਦਾ ਹੈ, ਇਸੇ ਤਰ੍ਹਾਂ ਵਿਕਾਰਾਂ ਦੀ ਦਲਦਲ ਦੇ ਵਿੱਚ ਡਿੱਗਿਆ ਹੋਇਆ ਇੱਕ ਇਨਸਾਨ ਅੰਦਰ ਨੂੰ ਧੱਸਦਾ ਹੀ ਚਲਿਆ ਜਾਂਦਾ, ਉਹ ਕਦੇ ਵਾਪਸ ਨਹੀਂ ਨਿਕਲਦਾ ਜੀ। ਇਸ ਗੱਲ ਨੂੰ ਯਾਦ ਰੱਖਿਆ ਜੀ ਗੁਰਮੁਖ ਪਿਆਰਿਓ। ਸੋ ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰ ਰਹੇ ਹਾਂ ਪਿਆਰਿਓ, ਇੱਥੇ ਥੋੜ੍ਹਾ ਜਿਹਾ ਸਮਝਣ ਦਾ ਯਤਨ ਕਰਿਓ, ਥੋੜ੍ਹਾ ਜਿਹਾ ਵਿਚਾਰਿਓ। ਸਤਿਗੁਰੂ ਮਹਾਰਾਜ ਨੇ ਬੜੀ ਵੱਡੀ ਕਿਰਪਾ ਕੀਤੀ ਹੈ। ਝਗੜਾ ਕਰਦਿਆਂ ਅਨਦਿਨ ਗੁਜ਼ਰੈ, ਸ਼ਬਦ ਨ ਕਰਹਿ ਵਿਚਾਰ। ਉਹਨਾਂ ਦਾ ਹਰੇਕ ਦਿਹਾੜਾ ਸਾਰੀ ਉਮਰ ਲਬ ਲੋਭ ਅਹੰਕਾਰ ਸੰਬੰਧੀ ਝਗੜਾ ਕਰਦਿਆਂ ਦੀ ਗੁਜ਼ਰ ਜਾਂਦਾ ਹੈ। ਉਹ ਸਤਿਗੁਰੂ ਦੇ ਸ਼ਬਦਾਂ ਦੀ ਵਿਚਾਰ ਨਹੀਂ ਕਰ ਪਾਉਂਦੇ, ਸਤਿਗੁਰੂ ਦੇ ਭਾਣੇ ਵਿੱਚ ਨਹੀਂ ਆ ਪਾਉਂਦੇ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਭਾਣੇ ਵਿੱਚ ਨਹੀਂ ਆ ਪਾਉਂਦੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਭਾਣੇ ਵਿੱਚ ਨਹੀਂ ਆ ਪਾਉਂਦੇ। ਕਿਉਂ? ਕਿਉਂਕਿ ਸਭ ਤੋਂ ਵੱਡੀ ਗੱਲ ਇਹ ਵੇ, ਸਭ ਤੋਂ ਵੱਡੀ ਗੱਲ ਇਹ ਵੇ, ਸਤਿਗੁਰੂ ਮਹਾਰਾਜ ਕਹਿੰਦੇ, ਕਹਿੰਦੇ ਗੁਰਸਿੱਖੋ ਇੱਕ ਗੱਲ ਯਾਦ ਰੱਖਿਓ, ਕਹਿੰਦੇ ਗੁਰਸਿੱਖੋ ਇਸ ਚੀਜ਼ ਨੂੰ ਥੋੜ੍ਹਾ ਜਿਹਾ ਵਿਚਾਰ ਕੇ ਸਮਝਿਆ ਜੇ, ਕਿਉਂਕਿ ਬੰਦਾ ਟੁੱਟਿਆ ਹੋਇਆ ਤੇ ਉਹਨੂੰ ਜੁੜਨ ਵਾਸਤੇ ਕੀ ਕਰਨਾ। ਟੁੱਟਿਆ ਕਿਉਂ ਹੈ? ਸਭ ਤੋਂ ਵੱਡੀ ਗੱਲ, ਉਹਦੇ ਅੰਦਰ ਵਿਕਾਰਾਂ ਨੇ ਮੈਲ ਭਰ ਦਿੱਤੀ, ਉਹਦੀ ਜਿਹੜੀ ਅਸਲੀ ਪਰਤ ਸੀ ਉਹਨੂੰ ਲੁਕਾ ਲਿਆ। ਸਤਿਗੁਰੂ ਮਹਾਰਾਜ ਕਹਿੰਦੇ, ਕਹਿੰਦੇ ਭਰੀਐ ਹੱਥ ਪੈਰ ਤਨ ਖੇਹ, ਸਤਿਗੁਰੂ ਮਹਾਰਾਜ ਕਹਿੰਦੇ ਕਹਿੰਦੇ ਜੇ ਅੰਦਰ ਜਿਹੜਾ ਹੈ, ਭਾਵ ਤੇਰੇ ਸਰੀਰ ਦੇ ਅੰਗ ਮੈਲੇ ਹੋ ਜਾਣ, ਸਤਿਗੁਰੂ ਮਹਾਰਾਜ ਕਹਿੰਦੇ ਜੇਕਰ ਤੇਰੇ ਤਨ ਦੇ ਅੰਗ ਮੈਲੇ ਹੁੰਦੇ ਜਾਂਦੇ, ਤੂੰ ਉਹਨੂੰ ਪਾਣੀ ਨਾਲ ਸਾਫ਼ ਕਰਦਾ, ਪਾਣੀ ਨਾਲ ਧੋਣਾ, ਤੇ ਜੇਕਰ ਅੰਦਰ ਮੈਲਾ ਹੋ ਜਾਏ, ਮਨ ਮੈਲਾ ਹੋ ਜਾਏ, ਪਾਤਸ਼ਾਹ ਕਹਿੰਦੇ ਉਹ ਧੋਪੈ ਨਾਵੈ ਕੈ ਰੰਗ। ਪਾਤਸ਼ਾਹ ਕਹਿੰਦੇ ਉਹਨੂੰ ਨਾਮ ਦੇ ਰੰਗ ਦੁਆਰਾ ਧੋਤਾ ਜਾਏਗਾ। ਕਹਿੰਦੇ ਉਦੋਂ ਪਹਿਲਾਂ ਕੋਈ ਇਹੋ ਜਿਹਾ ਮਨ ਦਾ ਸਕੈਨ ਨਹੀਂ ਹੋ ਸਕਦਾ, ਕੋਈ ਇਹੋ ਜਿਹਾ ਨਹੀਂ ਵੀ ਮਨ ਸਾਫ਼ ਹੋ ਗਿਆ। ਕਹਿੰਦੇ ਮਨ ਸਾਫ਼ ਹੋਏ ਦੀ ਨਿਸ਼ਾਨੀ ਕੀ ਹੈ? ਜਦੋਂ ਮਨ ਦੇ ਵਿੱਚੋਂ ਵਿਕਾਰਾਂ ਵੱਲ ਨੂੰ ਜਾਣ ਦਾ ਜਿਹੜਾ ਹੈ ਅਹਿਦ ਹੀ ਮੁੱਕ ਜੇ, ਜਦੋਂ ਗੁਰੂ ਵੱਲ ਨੂੰ ਵਾਪਸ ਪਰਤ ਆਈਏ, ਕਿਸੇ ਦਾ ਭਲਾ ਕਰਨ ਨੂੰ ਮਨ ਕਰੇ, ਕਿਸੇ ਦੇ ਵੱਲ ਅਸੀਂ ਜਾਈਏ ਤੇ ਗੁਰੂ ਦੀ ਗੱਲ ਕਰਨ ਨੂੰ ਜੀ ਕਰੇ, ਗੁਰੂ ਨਾਲ ਜੁੜਨ ਦਾ ਜਿਹੜਾ ਹੈ ਮਨ ਵਿੱਚ ਚਾਅ ਪੈਦਾ ਹੋ ਜਾਏ, ਆਪਾਂ ਸੋਚੀਏ ਵੀ ਮੈਂ ਜੁੜ ਗਿਆ, ਥੋੜ੍ਹਾ ਜਿਹਾ ਮਨ ਵਿੱਚ ਚਾਅ ਬਣਿਆ ਤੇ ਦੂਸਰੇ ਨੂੰ ਵੀ ਜੋੜਦੇ ਹਾਂ। ਇਹ ਹੈ ਨਿਸ਼ਾਨੀ ਅੰਦਰੋਂ ਵਿਕਾਰ ਖਤਮ ਹੋਣ ਦੀ ਵੀ ਮਨ ਸਾਫ਼ ਹੋ ਗਿਆ। ਪਿਆਰਿਓ, ਨਹੀਂ ਤੇ ਕਈ ਇੱਥੇ ਉਂਝੇ ਸਰਟੀਫਿਕੇਟ ਚੱਕੀ ਫਿਰਦੇ ਆ, ਮੇਰਾ ਤੇ ਮਨ ਸਾਫ਼ ਹੈ ਜੀ, ਮੈਨੂੰ ਕੀ ਲੋੜ ਹੈ ਕਿਤੇ ਭਟਕਣ ਦੀ, ਮੇਰਾ ਮਨ ਸਾਫ਼ ਹੈ ਜੀ, ਮੈਂ ਨਹੀਂ, ਮੈਂ ਤਾਂ ਨਹੀਂ ਮੰਨਦਾ ਕਿਸੇ ਚੀਜ਼ ਨੂੰ, ਮੇਰਾ ਮਨ ਸਾਫ਼ ਹੈ, ਮੈਂ ਤਾਂ ਜੀ ਕੁਝ ਖਾਂਦਾ ਪੀਂਦਾ ਨਹੀਂ ਹੈਗਾ। ਸਾਧ ਸੰਗਤ, ਭਾਵੇਂ ਵਿਕਾਰ ਸਾਰੀ ਉਮਰ ਕਮਾਈ ਜਾਵੇ, ਸਾਰੀ ਜ਼ਿੰਦਗੀ ਸਾਰਾ ਦਿਨ ਕਮਾਈ ਜਾਵੇ, ਤੇ ਕਹੇਗਾ ਮੇਰਾ ਮਨ ਸਾਫ਼ ਹੈ ਜੀ, ਬਸ ਸਰਟੀਫਿਕੇਟ ਚੱਕਿਆ ਹੋਇਆ, ਮੇਰਾ ਮਨ ਸਾਫ਼ ਹੈ ਜੀ। ਸਾਧ ਸੰਗਤ, ਇਹ ਬਹੁਤ ਵੱਡੀ ਪ੍ਰੋਬਲਮ ਹੈ ਜੀ, ਬੜੀ ਵੱਡੀ ਪ੍ਰੋਬਲਮ ਹੈ ਸਾਧ ਸੰਗਤ।
ਉਹ ਆਵੈ ਜਾਏ ਭਵਾਈਐ ਸੁਪਨੈ ਸੁਖ ਨ ਕੋਏ। ਪਾਤਸ਼ਾਹ ਕਹਿੰਦੇ ਉਹਨੂੰ ਸੁਪਨੇ ਵਿੱਚ ਵੀ ਸੁੱਖ ਨਹੀਂ ਮਿਲਦਾ ਤੇ ਉਹ ਜੰਮਣ ਮਰਨ ਵਿੱਚ ਹੀ ਭੌਂਦਾ ਫਿਰਦਾ ਰਹਿੰਦਾ। ਕੌਣ ਜਿਹਦੀ ਗੱਲ ਹੋ ਰਹੀ ਹੈ? ਕਹਿੰਦੇ ਜਿਹੜਾ ਟੁੱਟਿਆ ਹੋਇਆ ਤੇ ਗੱਲ ਹੈ ਇੱਥੇ ਜੁੜਨ ਵਾਲਿਆਂ ਦੀ, ਜਿਹੜਾ ਸ਼ਬਦ ਨਾਲ ਜੁੜ ਜਾਏ, ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨਾਲ ਜੁੜ ਜਾਏ, ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨਾਲ ਜੁੜ ਜਾਏ। ਸੋ ਆਪਣਾ ਜਿਹੜਾ ਵਿਸ਼ਾ ਸੀ ਗੁਰਮੁਖੋ, ਆਪਣਾ ਵਿਸ਼ਾ ਇਹ ਵੇ, ਸਤਿਗੁਰੂ ਮਹਾਰਾਜ ਨੇ ਬੜੀ ਵੱਡੀ ਕਿਰਪਾ ਕੀਤੀ। ਦਸੰਬਰ ਮਹੀਨੇ ਦੇ ਵਿੱਚ ਇਹ ਦੋ ਚੀਜ਼ਾਂ ਘਰ ਦੇ ਵਿੱਚੋਂ ਸਦਾ ਲਈ ਕੱਢ ਦਿਓ। ਔਰਤਾਂ, ਭੈਣਾਂ, ਬੀਬੀਆਂ ਇਸ ਗੱਲ ਦਾ ਜ਼ਰੂਰ ਧਿਆਨ ਦੇਣ। ਜਿਵੇਂ ਬੀਬੀਆਂ ਭੈਣਾਂ ਝਾੜੂ ਲੈ ਕੇ ਆਪਣੇ ਘਰ ਦੇ ਵਿੱਚੋਂ ਸਫਾਈ ਕਰਦੀਆਂ ਨੇ, ਉਸੇ ਤਰ੍ਹਾਂ ਆਪਣੇ ਹਿਰਦੇ ਰੂਪ ਘਰ ਦੇ ਵਿੱਚੋਂ ਸਫਾਈ ਕਰਨਾ ਸਾਡਾ ਪਹਿਲ ਦੇ ਆਧਾਰ 'ਤੇ ਫਰਜ਼ ਬਣਦਾ ਹੈ। ਅਸੀਂ ਸਫਾਈ ਕਰੀਏ, ਕਿਵੇਂ ਕਰੀਏ? ਸਾਧ ਸੰਗਤ, ਸਤਿਗੁਰੂ ਮਹਾਰਾਜ ਕਹਿੰਦੇ ਉਹ ਧੋਪੈ ਨਾਵੈ ਕੈ ਰੰਗ। ਜਿਵੇਂ ਮਨ ਵਿਕਾਰੀ ਹੈ, ਮਨ ਮੈਲਾ ਹੈ, ਤੇ ਮਨ ਦੇ ਵਲਵਲਿਆਂ ਨੂੰ ਸਾਫ਼ ਕਰਨ ਦੇ ਲਈ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਸਹਾਰਾ ਲਈਏ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਪੜ੍ਹੀਏ ਤੇ ਗੁਰਸਿੱਖੋ ਮਨ ਆਪਣੇ ਆਪ ਸਾਫ਼ ਹੋਏਗਾ। ਇੱਥੇ ਕੋਈ ਇਹ ਗੱਲ ਗਿਣਤੀ ਮਿਣਤੀ ਦੀ ਨਹੀਂ ਹੋ ਰਹੀ, ਗੱਲ ਹੋ ਰਹੀ ਹੈ ਕੇਵਲ ਤੇ ਕੇਵਲ ਸਤਿਗੁਰੂ ਮਹਾਰਾਜ ਜੀ ਦੇ ਪਾਵਨ ਸ਼ਬਦ ਦੀ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਸ਼ਬਦ ਦੀ। ਪਿਆਰਿਓ, ਜਿਵੇਂ ਆਪਾਂ ਪੜ੍ਹਦੇ ਹਾਂ ਨਾ, ਗੁਰੂ ਨਾਨਕ ਹਰਿ ਨਾਮ ਦ੍ਰਿੜਾਇਆ, ਭੰਨਣ ਘੜਨ ਸਮਰੱਥ, ਪ੍ਰਭ ਸਦਾ ਸਮਾਲਹਿ ਮਿੱਤਰ ਤੂੰ, ਦੁੱਖ ਸਬਾਇ ਲੱਥ। ਕਹਿੰਦੇ ਜਿਵੇਂ ਜੋ ਸ਼ਰੀਰਾਂ ਨੂੰ ਸਹਿਜੇ ਹੀ ਢਾਹ ਤੇ ਬਣਾ ਸਕਦਾ ਹੈ, ਸਤਿਗੁਰੂ ਨੇ ਉਸ ਹਰੀ ਦਾ ਨਾਮ ਸਾਡੇ ਹਿਰਦੇ ਵਿੱਚ ਪਰੋ ਦਿੱਤਾ ਤੇ ਉਹ ਸਭ ਦਾ ਦੁੱਖ ਦੂਰ ਹੋ ਗਿਆ। ਕਹਿੰਦੇ ਜੇ ਤੂੰ ਉਸ ਪ੍ਰਭੂ ਨੂੰ ਸਦਾ ਯਾਦ ਕਰੇ, ਤੇਰਾ ਵੀ ਦੁੱਖ ਜਿਹੜਾ ਹੈ, ਸਭ ਦੁੱਖ ਜਿਹੜਾ ਹੈ ਤੇਰਾ ਲਹਿ ਜਾਏਗਾ ਤੇ ਸਤਿਗੁਰੂ ਮਹਾਰਾਜ ਤੇਰੇ ਤੇ ਕਿਰਪਾ ਕਰ ਦੇਣਗੇ। ਗੁਰਮੁਖੋ, ਸਤਿਗੁਰੂ ਮਹਾਰਾਜ ਜੀ ਦੀ ਜਿਹੜੀ ਕਿਰਪਾ ਹੈ ਤੇਰੇ ਤੇ ਵਰਤ ਜਾਏਗੀ। ਕਹਿੰਦੇ ਇਹ ਗੁਰੂ ਦੀ ਕਿਰਪਾ ਹੈ, ਸਤਿਗੁਰੂ ਦੀ ਮਿਹਰ ਹੈ। ਪਾਤਸ਼ਾਹ ਕਹਿੰਦੇ ਨਾਨਕ ਮੰਗੈ ਨਾਮ ਹਰ ਕਰ ਕਿਰਪਾ ਸੰਜੋਗ। ਕਹਿੰਦੇ ਤੇਰਾ ਨਾਮ ਮੰਗਦਾ ਹੈ। ਕੌਣ ਮੰਗਦਾ? ਉਹ ਸਤਿਗੁਰੂ ਦਾ ਪਿਆਰਾ। ਉਹ ਮਿਹਰ ਕਰਕੇ ਉਹਨੂੰ ਮਿਲਾਪ ਬਖਸ਼, ਸਤਿਗੁਰੂ ਦੀ ਬੜੀ ਵੱਡੀ ਕਿਰਪਾ ਕਰ। ਸਤਿਗੁਰੂ ਮਹਾਰਾਜ ਤੇਰੇ ਤੇ ਕਿਰਪਾ ਕਰਨਗੇ, ਸਤਿਗੁਰੂ ਮਹਾਰਾਜ ਤੇਰੇ ਤੇ ਮਿਹਰ ਕਰਨਗੇ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਤੇਰੇ ਤੇ ਕਿਰਪਾ ਕਰਨਗੇ। ਕਹਿੰਦੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਇਹ ਸਭ ਤੋਂ ਵੱਡੀ ਮਿਹਰ ਹੈ, ਸਭ ਤੋਂ ਵੱਡੀ ਕਿਰਪਾ ਹੈ। ਪਿਆਰਿਓ, ਇੱਥੇ ਆਪਾਂ ਬੇਨਤੀਆਂ ਕਰ ਰਹੇ ਵੀ ਦਸੰਬਰ ਦਾ ਮਹੀਨਾ ਹੈ, ਜਿਵੇਂ ਆਪਾਂ ਹਰ ਰੋਜ਼ ਆਪਣੇ ਘਰ ਨੂੰ ਸਾਫ਼ ਕਰੀਏ, ਉਸੇ ਤਰ੍ਹਾਂ ਹਿਰਦੇ ਰੂਪ ਘਰ ਨੂੰ ਸਾਫ਼ ਕਰਨ ਦਾ ਉਪਰਾਲਾ ਅੱਜ ਤੋਂ ਹੀ ਵਿੱਢੀਏ, ਅੱਜ ਤੋਂ ਹੀ ਆਪਾਂ ਸ਼ੁਰੂ ਕਰੀਏ। ਤੇ ਸ਼ੁਰੂ ਕਿਵੇਂ ਕਰਨਾ ਸਾਧ ਸੰਗਤ, ਕਿਵੇਂ ਸ਼ੁਰੂ ਕਰਨਾ? ਸਭ ਤੋਂ ਵੱਡੀ ਗੱਲ ਹੈ ਕਿਵੇਂ ਸ਼ੁਰੂ ਕਰਨਾ ਹੈ। ਕਹਿੰਦੇ ਆਪਣੇ ਆਪ ਨੂੰ ਸ਼ਬਦ ਨਾਲ ਜੋੜ ਕੇ, ਗੁਰੂ ਦੀ ਬਾਣੀ ਨਾਲ ਜੋੜ ਕੇ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨਾਲ ਜੋੜ ਕੇ। ਗੁਰਮੁਖ ਗਿਆਨ ਵਿਵੇਕ ਬੁੱਧ ਹੋਏ, ਹਰ ਗੁਣ ਗਾਵੈ ਹਿਰਦੈ ਹਾਰ ਪਰੋਏ। ਜੋ ਮਨੁੱਖ ਸਤਿਗੁਰੂ ਦੇ ਸਨਮੁਖ ਰਹਿੰਦਾ, ਉਹਦੇ ਵਿੱਚ ਗਿਆਨ ਤੇ ਵਿਚਾਰ ਵਾਲੀ ਅਕਲ ਹੁੰਦੀ ਹੈ। ਤੇ ਕਹਿੰਦੇ ਹਰੀ ਦੇ ਜੋ ਗੁਣਾਂ ਨੂੰ ਗਾਉਂਦਾ ਤੇ ਹਿਰਦੇ ਵਿੱਚ ਗੁਣਾਂ ਦਾ ਹਾਰ ਪਰੋ ਲੈਂਦਾ, ਤੇ ਸਤਿਗੁਰੂ ਮਹਾਰਾਜ ਉਹਦੇ ਤੇ ਕਿਰਪਾ ਕਰ ਦਿੰਦੇ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਦੇ ਤੇ ਬੜੀ ਵੱਡੀ ਕਿਰਪਾ ਕਰ ਦਿੰਦੇ ਨੇ। ਪਿਆਰਿਓ, ਇੱਥੇ ਆਪਾਂ ਬੇਨਤੀਆਂ ਜਿਹੜੀਆਂ ਤਾਂ ਕਰਕੇ ਸਾਂਝੀਆਂ ਕਰ ਰਹੇ ਹਾਂ ਕਿਉਂਕਿ ਜਿਵੇਂ ਇਸ ਚੀਜ਼ ਨੂੰ ਸਮਝਣਾ, ਕਹਿੰਦੇ ਹਰ ਇੱਕ ਇੱਛਾ ਅਧੂਰੀ ਰਹਿ ਜਾਂਦੀ ਹੈ, ਪੂਰੀ ਉਦੋਂ ਹੋਏਗੀ ਜਦੋਂ ਅਸੀਂ ਗੁਰੂ ਨਾਲ ਜੁੜਾਂਗੇ। ਜਦੋਂ ਗੁਰੂ ਨਾਲ ਜੁੜਾਂਗੇ ਤੇ ਪਿਆਰਿਓ ਉਦੋਂ ਸਾਡੇ ਤੇ ਕਿਰਪਾ ਹੋਏਗੀ, ਸਤਿਗੁਰੂ ਮਹਾਰਾਜ ਸਾਡੇ ਤੇ ਮਿਹਰ ਕਰਨਗੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਜਿਹੜੀ ਕਿਰਪਾ ਹੈ ਨਾ, ਉਦੋਂ ਹੀ ਸਾਡੇ ਤੇ ਵਰਤੇਗੀ। ਸੋ ਪਿਆਰਿਓ, ਆਪਾਂ ਗੁਰੂ ਦੀ ਕਿਰਪਾ ਨਾਲ ਜੁੜੀਏ, ਸਤਿਗੁਰੂ ਦੇ ਸ਼ਬਦ ਨਾਲ ਜੁੜੀਏ, ਗੁਰੂ ਦੀ ਬਾਣੀ ਨਾਲ ਜੁੜੀਏ। ਦਸੰਬਰ ਮਹੀਨੇ ਦੇ ਵਿੱਚ ਇਹ ਚੀਜ਼ਾਂ ਨੂੰ ਆਪਾਂ ਜ਼ਰੂਰ ਕਰੀਏ। ਸਤਿਗੁਰੂ ਮਹਾਰਾਜ ਦੀ ਸਾਡੇ ਤੇ ਕਿਰਪਾ ਜਿਹੜੀ ਹੈ ਨਾ ਜ਼ਰੂਰ ਵਰਤੇਗੀ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਸਾਡੇ ਤੇ ਕਿਰਪਾ ਜ਼ਰੂਰ ਵਰਤੇਗੀ। ਪਿਆਰਿਓ, ਅਸੀਂ ਸ਼ਬਦ ਨਾਲ ਸਾਂਝ ਬਣਾਈਏ, ਇੱਕ ਇੱਕ ਪਾਠ ਜਪਜੀ ਸਾਹਿਬ ਦਾ ਘਰਾਂ ਦੇ ਵਿੱਚ ਕਰਨਾ ਸਟਾਰਟ ਕਰੀਏ। ਇੱਕ ਇੱਕ ਪਾਠ ਕਰਕੇ ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਰਹਿਮਤ ਦੇ ਆਪਾਂ ਹੱਕਦਾਰ ਬਣੀਏ। ਦੂਜੀ ਗੱਲ, ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਪੜ੍ਹਦਿਆਂ ਪੜ੍ਹਦਿਆਂ ਗੁਰੂ ਘਰ ਆਪਣੀ ਹਾਜ਼ਰੀ ਯਕੀਨੀ ਬਣਾਈਏ। ਆਪਣੇ ਬੱਚਿਆਂ ਨੂੰ, ਆਪਣੇ ਨਾਲਦਿਆਂ ਨੂੰ ਲੈ ਕੇ ਜਾਣ ਦੀ ਕੋਸ਼ਿਸ਼ ਕਰੀਏ। ਫਿਰ ਵੇਖਿਓ ਕਿਵੇਂ ਸਤਿਗੁਰੂ ਮਹਾਰਾਜ ਜੀ ਦੀ ਜਿਹੜੀ ਕਿਰਪਾ ਹੈ ਉਹ ਹੁੰਦੀ ਹੈ, ਕਿਵੇਂ ਗੁਰੂ ਦੀ ਕਿਰਪਾ ਵਰਤਦੀ ਹੈ। ਪਿਆਰਿਓ, ਆਪਾਂ ਗੁਰੂ ਨਾਲ ਜੁੜਨਾ। ਇਹ ਦਸੰਬਰ ਮਹੀਨੇ ਨੂੰ ਮੁੱਖ ਰੱਖਦੇ ਹਾਂ, ਇਹ ਸਤਿਗੁਰੂ ਦੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਮੁੱਖ ਰੱਖਦੇ ਹਾਂ ਪਿਆਰਿਓ, ਇਹ ਸ਼ਹੀਦੀ ਪੰਦਰਵਾੜੇ ਨੂੰ ਮੁੱਖ ਰੱਖਦੇ ਹਾਂ ਆਪਾਂ ਆਪਣੇ ਆਪ ਨੂੰ ਵੀ ਜਿਹੜਾ ਸਿੱਧੇ ਮਾਰਗ ਪਾਉਣ ਦਾ ਅਹਿਦ ਲਈਏ, ਸਿੱਧੇ ਮਾਰਗ ਚੱਲਣ ਦਾ ਜਿਹੜਾ ਹੈ ਆਪਾਂ ਇੱਕ ਉਪਰਾਲਾ ਕਰੀਏ ਤੇ ਸਤਿਗੁਰੂ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਸਾਧ ਸੰਗਤ। ਸੋ ਇਸ ਤਰ੍ਹਾਂ ਸਤਿਗੁਰੂ ਮਹਾਰਾਜ ਸਾਡੇ ਤੇ ਕਿਰਪਾ ਕਰਨਗੇ। ਸੋ ਪਿਆਰਿਓ, ਆਪਾਂ ਕੋਸ਼ਿਸ਼ ਕਰੀਏ, ਹੁਣ ਤੋਂ ਹੀ ਸਟਾਰਟ ਕਰੀਏ। ਆ ਹੁਣ ਵੇਖਿਓ ਤੁਸੀਂ ਕਿਵੇਂ ਸਮਾਗਮ ਸ਼ੁਰੂ ਹੋ ਜਾਣਗੇ, ਸ਼ਹੀਦੀ ਸਭਾ ਜਿਹੜੀ ਹੈ ਸ਼ੁਰੂ ਹੋ ਜਾਏਗੀ ਤੇ ਵੱਡੀਆਂ ਵੱਡੀਆਂ ਸੇਵਾਵਾਂ ਹੋਣਗੀਆਂ, ਲੰਗਰ ਚੱਲਣਗੇ, ਗੁਰੂ ਘਰਾਂ ਦੇ ਵਿੱਚ ਸਮਾਗਮ ਹੋਣਗੇ। ਆਪਾਂ ਹਰ ਇੱਕ ਸਮਾਗਮ ਦੇ ਵਿੱਚ ਜਾ ਕੇ ਸ਼ਿਰਕਤ ਕਰੀਏ, ਹਰ ਇੱਕ ਸਮਾਗਮ ਦੇ ਵਿੱਚ ਜਾ ਕੇ ਆਪਣੀ ਹਾਜ਼ਰੀ ਲਗਵਾਈਏ ਤੇ ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਰਹਿਮਤ ਦੇ ਆਪਾਂ ਹੱਕਦਾਰ ਬਣੀਏ। ਗੁਰਮੁਖੋ, ਆਪਾਂ ਆਪਣੇ ਬੱਚਿਆਂ ਨੂੰ ਵੀ ਲੈ ਕੇ ਜਾਈਏ, ਦੁਨਿਆਵੀ ਪੜ੍ਹਾਈ ਦੇ ਨਾਲ ਨਾਲ ਉਹਨਾਂ ਨੂੰ ਆਪਾਂ ਗੁਰਸਿੱਖੀ ਜੀਵਨ ਬਾਰੇ ਵੀ ਤਿਆਰ ਕਰੀਏ ਤੇ ਆਪਾਂ ਉਹਨਾਂ ਨੂੰ ਇਹੋ ਜਿਹੇ ਤਰੀਕੇ ਨਾਲ ਤਿਆਰ ਕਰੀਏ ਕਿ ਵੱਡੇ ਹੋ ਕੇ ਉਹਨਾਂ ਦੇ ਜੀਵਨ ਦੇ ਵਿੱਚੋਂ ਇਹ ਸਿਖਾਈਆਂ ਹੋਈਆਂ ਚੀਜ਼ਾਂ, ਇਹ ਸੁਣੀਆਂ ਹੋਈਆਂ ਉਹਨਾਂ ਦੇ ਸਾਖੀਆਂ ਕੰਮ ਆਉਣ, ਜੀਵਨ ਦੇ ਵਿੱਚੋਂ ਕਦੇ ਉਹਨਾਂ ਦੇ ਵਿਸਰ ਨਾ। ਬਸ ਇਸ ਤਰੀਕੇ ਨਾਲ ਆਪਾਂ ਆਪਣੇ ਆਪ ਨੂੰ ਤਿਆਰ ਕਰੀਏ, ਅੱਗੇ ਫੇਰ ਹੀ ਆਪਾਂ ਪ੍ਰਚਾਰ ਕਰ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।